ਸ਼੍ਰੋਮਣੀ ਕਮੇਟੀ ਦੇ ਵੱਲੋਂ ਸਰਕੂਲਰ ਜਾਰੀ ਹੋਇਆ ਹੈ, ਜਿਸ ਦੇ ਵਿੱਚ Nishan Sahib ਦੇ ਰੰਗ ਨੂੰ ਲੈ ਕੇ ਕਿਹਾ ਗਿਆ ਕਿ ਜਿਹੜਾ ਕੇਸਰੀ ਰੰਗ ਹੈ, ਇਸ ਦੇ ਵਿੱਚ ਭਗਵਾਂ ਰੰਗ ਹੈ ਜਿਹੜਾ, ਉਸ ਨੂੰ ਲੈ ਕੇ ਦੁਵਿਧਾ ਪੈਦਾ ਹੋ ਰਹੀ ਹੈ, ਇਸ ਕਰਕੇ ਸੁਰਮਈ ਅਤੇ ਬਸੰਤੀ ਰੰਗ ਨੂੰ ਅਡਾਪਟ ਕੀਤਾ ਜਾਵੇ। ਇਸ ਤੇ ਕੀ ਰਿਐਕਸ਼ਨ ਹੈ ਤੁਹਾਡਾ?
ਦੇਖੋ, ਉਹ ਮਾਲਿਕ ਨੇ ਕੁਝ ਵੀ ਕਰ ਸਕਦੇ ਆ ਔਰ ਇਹ ਧਰਮ ਜਿਹੜਾ ਹੈਗਾ ਇਹ ਤਾਂ ਬਹੁਤ ਹੀ ਵਿਸ਼ਾਲ ਆ ਔਰ ਇਹ ਆਧੁਨਿਕ ਆ, ਇਹਦੀ ਵਿਚਾਰਧਾਰਾ ਜਿਹੜੀ ਆ ਇੱਕ ਅਲੱਗ ਆ।
ਜੀ।
ਏਦਾਂ ਇਹਨੂੰ ਨਾ ਕੋਈ ਮਿਟਾ ਸਕਦਾ, ਨਾ ਕੋਈ ਆਪਣੇ ਕਬਜ਼ੇ 'ਚ ਲੈ ਸਕਦਾ। ਔਰ ਮੈਂ ਇਹ ਸਮਝਾਂ ਕਿ ਉਹ ਹਿੰਦੂ ਧਰਮ ਤੋਂ ਅਲੱਗ ਕਰਨ ਦੀ ਕੋਸ਼ਿਸ਼ ਕਰ ਰਹੇ ਆ
ਜੀ।
ਪਰ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਵੀ ਗੋਬਿੰਦ ਰਾਏ ਸੀ ਤੇ ਉਸ ਦਾ ਕੀ ਕਰਨਗੇ ਫਿਰ, ਠੀਕ ਹੈ ਨਾ?
ਜੀ। ਜੀ।
ਤੇ ਇਹ ਸਾਰੀਆਂ ਚੀਜ਼ਾਂ ਵਿਚਾਰਨ ਵਾਲੀਆਂ ਨੇ, ਇਹਦੇ ਤੇ ਗਹਿਰਾਈ ਨਾਲ ਵਿਚਾਰ ਕਰਕੇ ਫੈਸਲੇ ਹੋਣੇ ਚਾਹੀਦੇ ਆ। ਕੁਛ ਸ਼੍ਰੋਮਣੀ ਕਮੇਟੀ ਦੇ ਮੈਨੂੰ ਤਾਂ ਕੋਈ ਇੰਨਾ ਜ਼ਿਆਦਾ ਸੂਝਵਾਨ ਲੱਗਿਆ ਨਹੀਂ।
ਜੀ।
ਤੇ ਜਿਹੜਾ ਇੱਕ ਉਹ ਆਪਣੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹ ਜ਼ਰੂਰ ਪੜ੍ਹੇ ਲਿਖੇ ਵਿਦਵਾਨ ਆ ਤੇ ਹੋਰ ਵੀ ਹੋਣਗੇ, ਪਰ
ਜੀ, ਲੱਗਦਾ ਕਿ ਹਾਲੇ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਹੈ, ਰਾਏ ਜਿਹੜੀ ਆ ਉਹ ਵਿਦਵਾਨਾਂ ਤੋਂ ਜ਼ਰੂਰ ਲੈਣੀ ਚਾਹੀਦੀ ਹੈ ਇਸ ਮਾਮਲੇ ਦੇ ਵਿੱਚ।
ਜ਼ਰੂਰ ਲੈਣੀ ਚਾਹੀਦੀ ਆ। ਕਦੇ ਵੀ ਐਡੇ ਵੱਡੇ ਧਰਮ ਦਾ ਫੈਸਲਾ ਕੋਈ ਇਕੱਲਾ ਵਿਅਕਤੀ ਕਰ ਸਕਦਾ ਜੀ?
ਜੀ। ਤਾਂ ਭਗਵਾਂ ਕਰਨ ਦੀ ਗੱਲ ਹੋ ਰਹੀ ਹੈ ਵਾਰ-ਵਾਰ ਇਸ ਦੇ ਵਿੱਚ ਕਿ ਜਿਹੜਾ ਕੇਸਰੀ ਨਿਸ਼ਾਨ ਹੈ ਉਹ ਭਗਵੇਂ ਦਾ ਭੁਲੇਖਾ ਪਾਉਂਦਾ ਹੈ, ਇਸ ਕਰਕੇ ਸੁਰਮਈ ਤੇ ਬਸੰਤੀ ਨੂੰ ਅਪਣਾਇਆ ਜਾਵੇ।
ਚਲੋ, ਉਹ ਤਾਂ ਉਹਨਾਂ ਦੀ ਇੱਛਾ ਹੈਗੀ ਹੈ ਜੀ।
ਜੀ।
ਉਹਨਾਂ ਨੇ ਆਪਦੇ ਆਪ ਨੂੰ ਕਿੱਧਰ ਲੈ ਕੇ ਜਾਣਾ ਸੀ ਗੱਲ ਨਾ ਪਹਿਲਾਂ ਬਹੁਤ ਨੁਕਸਾਨ ਕੀਤਾ ਇਹੋ ਜਿਹੀਆਂ ਸੋਚਾਂ ਨੇ ਸਿੱਖ ਧਰਮ ਦਾ। ਤੇ ਮੈਨੂੰ ਇਸ ਤੇ ਕੋਈ ਇਤਰਾਜ਼ ਨਹੀਂ ਹੈ।
ਠੀਕ ਹੈ, ਪਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਨੁਕਸਾਨ ਹੋਇਆ, ਉਸ ਬਾਰੇ ਕੀ ਲੱਗਦਾ ਕਿ ਇਸ ਫੈਸਲੇ ਦੇ ਨਾਲ ਅਸਰ ਕੀ ਹੋਏਗਾ?
ਚਲੋ, ਅਸਰ ਤਾਂ ਹੋਣਾ, ਉਹਨਾਂ ਨੇ ਕੀ ਕਰਨਾ ਹੈਗਾ ਉਹ ਤਾਂ ਉਹ ਜਾਣਦੇ ਆ, ਪਰ ਸਿੱਖ ਧਰਮ ਜਿਹੜਾ ਖਾਲੀ Nishan Sahib ਦੇ ਰੰਗ ਤੇ ਥੋੜਾ ਰੁਕਿਆ ਹੋਇਆ।
ਜੀ ਜੀ ਜੀ।
ਉਹ ਤਾਂ ਗੁਰੂ ਨਾਨਕ ਦੇਵ ਦਾ ਧਰਮ ਆ
ਜੀ,
ਔਰ ਬਹੁਤ ਵਿਸ਼ਾਲ ਆ। ਔਰ ਜਿਹੜਾ ਇਹ ਕਹਿੰਦਾ ਕਿ
ਠੀਕ ਹੈ, ਹਰਜੀਤ ਗਰੇਵਾਲ ਜੀ ਬਹੁਤ ਧੰਨਵਾਦ। ਬੀਜੇਪੀ ਆਗੂ ਹਰਜੀਤ ਗਰੇਵਾਲ ਸਾਡੇ ਨਾਲ ਜੁੜੇ ਤੇ ਇਸ ਵੇਲੇ ਸਾਡੇ ਨਾਲ ਸਾਬਕਾ ਜਥੇਦਾਰ ਕੇਵਲ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਕੇਵਲ ਸਿੰਘ ਜੀ, news18 ਤੇ ਸਵਾਗਤ ਹੈ। ਇੱਕ ਸਰਕੂਲਰ ਜਾਰੀ ਹੋਇਆ ਹੈ ਸ਼੍ਰੋਮਣੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਕਿ ਜਿਹੜਾ ਕੇਸਰੀ ਰੰਗ ਹੈ ਇਹ ਭਗਵੇਂ ਰੰਗ ਦਾ ਭੁਲੇਖਾ ਪਾਉਂਦਾ ਹੈ, ਇਸ ਕਰਕੇ ਸੁਰਮਈ ਅਤੇ ਬਸੰਤੀ ਰੰਗ ਜਿਹੜਾ Nishan Sahib ਦਾ ਉਹ ਕੀਤਾ ਜਾਵੇ ਤੇ ਜਿਹੜੇ ਵਸਤਰ ਨੇ, ਪੁਸ਼ਾਕ ਹੈ, ਉਹ ਕੇਸਰੀ ਰੰਗ ਦੀ ਬਜਾਏ ਬਸੰਤੀ ਅਤੇ ਸੁਰਮਈ ਹੋਵੇ। ਕੀ ਕਹਿਣਾ ਚਾਹੁੰਦੇ ਹੋ ਇਸ ਤੇ ਤੁਸੀਂ?
ਦੇਖੋ, ਜੋ ਸਾਡੀ ਸਿੰਘ ਰਹਿਤ ਮਰਯਾਦਾ ਬਣੀ ਹੈ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਕਿ Nishan Sahib ਦਾ ਕਿਹੜਾ ਰੰਗ ਹੋਣਾ ਚਾਹੀਦਾ।
ਜੀ, ਜੀ।
Nishan Sahib ਦਾ ਜਿਹੜਾ ਉਹਦੀ ਅਸੀਂ ਬਣਾਉਂਦੇ ਹਾਂ, ਉਹਦੇ ਉੱਪਰ ਖੰਡਾ ਹੋਣਾ ਚਾਹੀਦਾ ਜਾਂ ਭਾਲਾ ਹੋਣਾ ਚਾਹੀਦਾ, ਕਿਹੜਾ ਜਿਹੜਾ ਚਿੰਨ੍ਹ ਹੋਣਾ ਚਾਹੀਦਾ, ਬਕਾਇਦਾ ਤੌਰ ਤੇ ਸਿੱਖ ਰਹਿਤ ਮਰਜ਼ਾਦਾ ਅੰਦਰ ਦਰਜ ਹੈ।
ਜੀ।
ਉਹ ਤੇ ਬਕਾਇਦਾ ਲਿਖਿਆ ਮਿਲਦਾ ਹੈ Nishan Sahib ਦਾ ਰੰਗ ਜਿਹੜਾ ਜਾਂ ਬਸੰਤੀ ਹੋਣਾ ਚਾਹੀਦਾ ਜਾਂ ਨੀਲਾ ਹੋਣਾ ਚਾਹੀਦਾ।
ਤੁਸੀਂ ਦੱਸ ਸਕਦੇ ਹੋ ਥੋੜਾ ਜਿਹਾ ਵਿਸਥਾਰ ਨਾਲ ਕਿ ਕੀ ਮਰਿਆਦਾ ਦੇ ਵਿੱਚ ਕੀ ਹੈਗਾ?
ਇਹ ਸਿੱਖ ਰਹਿਤ ਮਰਜ਼ਾਦਾ ਜੀ ਜਿਹੜੀ ਅੱਜ ਤੋਂ ਤਕਰੀਬਨ 1932 ਵਿੱਚ ਬਣੀ ਹੈ, ਉਹ 'ਚ ਬਕਾਇਦਾ ਪਾਸ ਹੋਇਆ ਹੋਇਆ।
ਜੀ। ਜੀ।
ਹਾਂਜੀ, ਬਕਾਇਦਾ ਉਹਨੂੰ ਉੱਥੋਂ ਪੜ੍ਹਿਆ ਜਾ ਸਕਦਾ, ਵੇਖਿਆ ਜਾ ਸਕਦਾ। ਇਹ ਤੇ ਕੋਈ ਇਹ ਨਿਰਣਾ ਸ਼੍ਰੋਮਣੀ ਕਮੇਟੀ ਨੇ ਨਹੀਂ ਲਿਆ, ਇਹ ਉਸ ਸਮੇਂ ਪੂਰੇ ਪੰਥ ਨੇ ਨਿਰਣਾ ਲਿਆ।
ਜੀ।
ਜੋ ਰਹਿਤ ਮਰਜ਼ਾਦਾ ਬਣਾਈ ਗਈ ਹੈ, ਬਕਾਇਦਾ ਉਹਦੀ ਇੱਕ ਕਮੇਟੀ ਗਠਨ ਕੀਤੀ ਗਈ।
ਜੀ।
ਉਸ ਕਮੇਟੀ ਨੇ ਉਹਦਾ ਖਰੜਾ ਤਿਆਰ ਕੀਤਾ। ਖਰੜਾ ਸੰਸਾਰ ਭਰ ਦੇ ਸਿੱਖਾਂ ਕੋਲ ਭੇਜਿਆ ਗਿਆ, ਜਥੇਬੰਦੀਆਂ ਨੂੰ ਸੱਦ ਕੇ ਰਾਏ ਲਈ ਗਈ।
ਜੀ।
ਰਾਏ ਲੈਣ ਤੋਂ ਬਾਅਦ ਉਹਨੂੰ ਪਾਸ ਕੀਤਾ ਜਾਂਦਾ। ਉਹਦੇ ਵਿੱਚ ਬਕਾਇਦਾ ਤੌਰ ਤੇ ਇਹ ਚੀਜ਼ ਦਰਜ ਹੈ। ਇਸ ਕਰਕੇ ਜਿਹੜੀ ਵਿਸ਼ਾਲਤਾ ਦੀ ਜਿਹੜੀ ਗੱਲ ਹੋ ਰਹੀ, ਵਿਸ਼ਾਲਤਾ ਗਿਆਨ ਦੀ ਵਿਸ਼ਾਲਤਾ ਹੈ।
ਜੀ।
ਤੇ ਇਸ ਲਈ ਜੇ ਸਾਨੂੰ ਆਪਣੀ ਜਿਹੜੀ ਕੌਮੀ ਪਹਿਚਾਣ ਦੇ ਲਈ ਜੋ ਰੰਗ ਨਿਰਧਾਰਤ ਜਿਹੜੇ ਕੀਤੇ ਗਏ ਨੇ, ਉਹ ਬਿਲਕੁਲ ਸਪਸ਼ਟ ਲਿਖਿਆ ਹੋਇਆ ਹੈ। ਇਸ ਕਰਕੇ ਸਾਨੂੰ ਇਸ ਮੁੱਦੇ ਤੇ ਨਾ ਕਿਸੇ ਨੂੰ ਕੋਈ ਆਪਣੀ ਜਾਤੀ ਰਾਏ ਦੇਣ ਦਾ ਅਧਿਕਾਰ ਹੈ, ਨਾ ਹੀ ਉਹਦੀ ਹੱਦ ਪਾਰ ਕਰਨ ਦਾ ਕੋਈ ਅਧਿਕਾਰ।
ਗਿਆਨੀ ਕੇਵਲ ਸਿੰਘ ਜੀ, ਅਸੀਂ ਇਹੀ ਸਮਝਣਾ ਚਾਹੁੰਦੇ ਹਾਂ ਕਿ ਜਿਹੜੀ ਸਿੱਖ ਰਹਿਤ ਮਰਿਆਦਾ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੀ ਬਣਾਈ ਗਈ ਵਿਦਵਾਨਾਂ ਦੇ ਵੱਲੋਂ ਸਮੁੱਚੇ ਸਿੱਖ ਪੰਥ ਦੇ ਨਾਲ ਵਿਚਾਰ ਵਟਾਂਦਰੇ ਤੋਂ ਬਾਅਦ, ਬਹੁਤ ਸਾਰੀਆਂ ਵਿਚਾਰ ਚਰਚਾਵਾਂ ਤੋਂ ਬਾਅਦ, ਉਸ ਦੇ ਵਿੱਚ ਕੀ ਕੇਸਰੀ ਰੰਗ ਨੂੰ ਹੀ ਉਸ ਵੇਲੇ ਪ੍ਰਵਾਨਿਤ ਕੀਤਾ ਗਿਆ?
ਨਹੀਂ, ਉੱਥੇ ਦੋ ਹੀ ਰੰਗ ਲਿਖੇ ਹੋਏ ਨੇ ਜੀ। ਗੱਲ ਦੇ ਉੱਤੇ ਜੇ ਸਾਡਾ ਰੰਗ ਬਸੰਤੀ ਜਿਹੜਾ ਰੰਗ ਹੈ, ਅਸੀਂ ਅੱਜ ਵੀ ਦੋ ਜੇ ਪ੍ਰੋਪਗੈਂਡਾ ਕਰਦੇ, ਪ੍ਰਚਾਰ ਕਰਦੇ, ਦਸਤਾਰ ਦੀ ਗੱਲ ਆਉਂਦੀ ਹੈ ਤੇ ਅਸੀਂ ਉਹਦਾ ਰੰਗ, ਸਾਡਾ ਰੰਗ ਬਸੰਤੀ ਹੈ। ਤੁਸੀਂ ਦੇਖੋ ਜਿੱਥੇ ਵੀ ਅੱਜ ਕੌਮ ਦੇ ਅੰਦਰ ਜੋ ਪ੍ਰਚਾਰ ਕਰਦੇ ਕਿ ਸਾਡਾ ਕੇਸਰੀ ਭਗਵਾ ਨਹੀਂ ਹੈ ਇਹ।
ਜੀ, ਸਾਡਾ ਰੰਗ ਹੀ ਬਸੰਤੀ ਹੈ,
ਇਸ ਕਰਕੇ ਜਿਹੜਾ ਕੇਸਰੀ ਰੰਗ ਉਹ ਭਗਵਾ ਰੰਗ ਨਹੀਂ ਹੈ। ਜੇ ਮਨ ਕੇਸਰੀ ਰੰਗ ਦੀ ਗੱਲ ਕਰਦੇ ਹੋ ਤੇ ਉੱਥੇ ਜਿਹੜੀ ਚੀਜ਼ ਹੈ ਬਿਲਕੁਲ ਸਪਸ਼ਟ ਤੌਰ ਤੇ ਰਹਿਤ ਮਰਜ਼ਾਦਾ ਦੇ ਵਿੱਚ ਦਰਜ ਹੈ, ਬਕਾਇਦਾ ਉਹਨੂੰ ਪੜ੍ਹਿਆ ਜਾ ਸਕਦਾ। ਤੇ ਜਿਹੜੀ ਚੀਜ਼ ਨਿਰਣਾਇਕ
ਪਰ ਫਰਕ ਬਹੁਤ ਹੈ। ਜਿਹੜੀਆਂ ਹੁਣ ਗਿਆਨੀ ਕੇਵਲ ਸਿੰਘ ਜੀ, ਜਦੋਂ ਤੁਸੀਂ Nishan Sahib ਦੇਖਦੇ ਹੋ ਗੁਰੂ ਘਰਾਂ ਦੇ ਵਿੱਚ, ਅਸੀਂ ਵੀ ਦੇਖਦੇ ਹਾਂ, ਤਾਂ ਉਹ ਰੰਗ ਜਿਹੜਾ ਬਸੰਤੀ ਨਹੀਂ ਹੈ। ਬਸੰਤੀ ਰੰਗ ਇੱਕ ਥੋੜਾ ਜਿਹਾ ਪੀਲੇਪਣ ਦੇ ਨਾਲ ਮੈਚ ਹੁੰਦਾ ਹੈ, ਬਸੰਤੀ ਰੰਗ ਇੱਕ ਅਲੱਗ ਰੰਗ ਹੈ ਤੇ ਇਸ ਵੇਲੇ ਕੇਸਰੀ।
ਨਹੀਂ, ਉਹ ਬਦਲਦਾ ਜਾਂਦਾ, ਬਦਲਦਾ ਬਦਲਦਾ ਉਹਦਾ ਰੰਗ ਤਬਦੀਲ ਹੋ ਗਿਆ ਜੀ। ਜਿਹੜੀ ਗੱਲ ਹੈ ਕਿ ਜਿਹੜਾ ਰੰਗ ਅਸਲੀ ਚਾਹੀਦਾ ਉਹ ਅਸਲੀ ਰੰਗ ਨਹੀਂ ਰਿਹਾ, ਰੰਗ ਬਦਲਦਾ ਬਦਲਦਾ ਬਦਲ ਚੁੱਕਾ ਹੋਇਆ ਹੈ।
ਜੀ ਠੀਕ ਹੈ।
ਇਹ ਤੇ ਅੱਜ ਨਵੀਂ ਕੋਈ ਚਰਚਾ ਨਹੀਂ ਚੱਲਦੀ ਪਈ। ਇਹ ਤੇ ਸਿੱਖ ਕੌਮ ਦੇ ਅੰਦਰ ਤੇ ਸਾਰੇ ਵਿਚਾਰਵਾਨਾਂ ਨੇ ਬਹੁਤ ਦੇਰ ਤੋਂ ਇਸ ਗੱਲ ਦੇ ਉੱਤੇ ਆਪਣੀ ਰਾਏ ਦੇਣੀ ਸ਼ੁਰੂ ਕੀਤੀ ਹੋਈ ਹੈ। ਬਕਾਇਦਾ ਉਹਦੇ ਉੱਤੇ ਨਿਰਣਾਇਕ ਜਿਹੜੀ ਗੱਲ ਹੈ ਉਹਨੂੰ ਪ੍ਰਚਾਰਿਆ ਵੀ ਜਾਂਦਾ ਤੇ ਉਹਦੇ ਇਸ ਗੱਲ ਕਰਕੇ ਨਵੀਂ ਚੀਜ਼ ਨਹੀਂ ਹੈਗੀ ਇਹਦੇ ਵਿੱਚ। ਸਾਡਾ ਕੇਸਰੀ ਰੰਗ ਭਗਵਾ ਰੰਗ ਨਹੀਂ ਹੈ, ਭਗਵਾ ਰੰਗ ਹੋਰ ਹੈ, ਕੇਸਰੀ ਰੰਗ ਨਹੀਂ ਹੈ, ਬਿਲਕੁਲ ਹੋਰ ਹੈ।
ਪਰ ਗਿਆਨੀ ਕੇਵਲ ਸਿੰਘ ਜੀ, ਕੇਸਰੀ ਨਿਸ਼ਾਨ, ਜੀ ਜੀ ਜੀ,
ਤੇ ਕੇਸਰੀ ਰੰਗ ਨੂੰ ਭਗਵਾ ਕਰ ਦੇਣਾ ਜਾਂ ਭਗਵਾ ਰੰਗ ਨੂੰ ਮੰਨ ਲੈਣਾ, ਇਹ ਤਰ੍ਹਾਂ ਦੀ ਕੋਈ ਪਰੰਪਰਾ ਨਹੀਂ ਸਾਡੀ ਹੈਗੀ।
ਕੇਸਰੀ ਨਿਸ਼ਾਨ ਦੀ ਜਦੋਂ ਗੱਲ ਆਉਂਦੀ ਹੈ ਤਾਂ ਪ੍ਰਚਲਿਤ ਕੇਸਰੀ ਨਿਸ਼ਾਨ ਹੋ ਗਿਆ, ਬਸੰਤੀ ਰੰਗ ਪਿੱਛੇ ਰਹਿ ਗਿਆ।
ਤੇ ਕੇਸਰੀ ਰੰਗ ਜਿਹੜਾ ਕੇਸਰੀ ਰੰਗ ਨੂੰ ਭਗਵਾ ਰੰਗ ਨਹੀਂ ਨਾ ਕਹਿ ਸਕਦੇ ਜੀ। ਗੱਲ ਇਸ ਭਗਵਾ ਰੰਗ ਵੱਖਰੀ ਵੱਖਰੀ ਕਿਸਮ ਦਾ, ਕੇਸਰੀ ਰੰਗ ਵੱਖਰੀ ਕਿਸਮ ਦਾ।
ਠੀਕ ਹੈ।
ਸਾਡਾ ਕੇਸਰੀ ਵੀ ਜਿਹੜਾ ਨਾ ਉਹ ਭਗਵਾ ਨਹੀਂ ਹੈਗਾ ਜੀ।
ਹੂੰ
ਜੇ ਉਸ ਨੂੰ ਭਗਵਾ ਕਰਕੇ ਅਸੀਂ ਨਹੀਂ ਪ੍ਰਚਾਰਦੇ, ਨਾ ਹੀ ਸਾਡਾ ਰੰਗ ਭਗਵਾ ਹੈ।
ਤੇ ਭਗਵਾ ਤੇ ਜਿੱਥੇ ਜਿੰਨਾ ਵੀਰਾਂ ਦਾ ਹੈਗਾ ਹਿੰਦੂ ਮਤ ਵਿੱਚ ਮਾਨਤਾ ਮਿਲਦੀ ਉਹਨਾਂ ਨੂੰ ਮੁਬਾਰਕ ਹੈ, ਸਾਡਾ ਉਹਦੇ ਨਾਲ ਕੋਈ ਉਹਨਾਂ ਲਈ ਸਤਿਕਾਰਯੋਗ ਹੈ, ਸਾਡੇ ਲਈ ਵੀ ਉਹ ਵੀਰ ਸਾਰੇ ਸਤਿਕਾਰਯੋਗ ਨੇ। ਰੰਗ ਤੇ ਸਾਡੀ ਕਿਸੇ ਨਾਲ ਕੋਈ ਬਹਿਸ ਨਹੀਂ ਹੈ। ਸਾਡੇ ਜੋ ਮਾਨਤਾ ਵਿੱਚ ਦਿੱਤੀ ਗਈ ਹੈ ਉਹ ਸਾਡਾ ਕੇਸਰੀ ਰੰਗ ਭਗਵਾ ਰੰਗ ਨਹੀਂ ਹੈ। ਹਾਂਜੀ, ਇਸ ਕਾਰਨ ਕਰਕੇ ਜੋ ਸਾਡੇ 'ਚ ਸੁਰਮਈ ਰੰਗ ਦੀ ਗੱਲ ਕੀਤੀ ਜਾਂਦੀ ਹੈ ਜਾਂ ਕੇਸਰੀ ਰੰਗ ਦੀ ਗੱਲ ਕੀਤੀ ਜਾਂਦੀ ਹੈ, ਤੇ ਸਾਡਾ ਇਹ ਕੌਮੀ ਪਹਿਚਾਣ ਨੂੰ ਲੈ ਕੇ ਅੱਗੇ ਉਸ ਸਮੇਂ ਨਿਰਣਾਇਕ ਤੌਰ ਤੇ ਫੈਸਲੇ ਲਏ ਹੋਏ ਨੇ।
ਠੀਕ ਹੈ
ਸਿੱਖ ਰਹਿਤ ਮਰਿਆਦਾ ਬਕਾਇਦਾ ਕਾਪੀ ਲਈ ਜਾ ਸਕਦੀ ਹੈ, ਨਵੀਂ ਕੋਦ ਕਾਪੀ ਲੈ ਕੇ ਤੁਹਾਨੂੰ ਤਸਵੀਰ ਚਾਹੀਦੀ ਹੈ ਜਾਂ ਉਹਦੇ ਵਿੱਚ।
ਜੀ ਜੀ, ਠੀਕ ਹੈ। ਗਿਆਨੀ ਕੇਵਲ ਸਿੰਘ ਜੀ, ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ। ਤਾਂ ਇਸ ਵੇਲੇ ਬੀਜੇਪੀ ਦੇ ਰਮਨ ਮਲਿਕ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਮਲਿਕ ਸਾਹਿਬ, ਸ਼੍ਰੋਮਣੀ ਕਮੇਟੀ ਦੇ ਵੱਲੋਂ, ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਇੱਕ ਸਰਕੂਲਰ ਜਾਰੀ ਕੀਤਾ ਗਿਆ ਹੈ ਕਿ ਜਿਹੜਾ Nishan Sahib ਹੈ ਗੁਰੂ ਘਰਾਂ ਦੇ ਵਿੱਚ, ਜਿਹੜਾ ਉਹਦਾ ਕਲਰ ਹੈ, ਜਿਹੜਾ ਉਹਦਾ ਰੰਗ ਹੈ, ਉਹ ਬਸੰਤੀ ਹੋਵੇ ਜਾਂ ਸੁਰਮਈ ਹੋਵੇ। ਕੇਸਰੀ ਨਿਸ਼ਾਨ ਕਿਉਂਕਿ ਭਗਵੇਂ ਰੰਗ ਨਾਲ ਮੇਲ ਖਾਂਦਾ ਹੈ ਜਾਂ ਦੁਵਿਧਾ ਪੈਦਾ ਹੁੰਦੀ ਹੈ, ਇਸ ਕਰਕੇ ਉਹਨਾਂ ਦੀ ਬਜਾਏ ਸੁਰਮਈ ਜਾਂ ਬਸੰਤੀ ਰੰਗ ਨੂੰ ਹੀ ਜਿਹੜਾ ਹੈ ਉਹ ਯੂਜ਼ ਕੀਤਾ ਜਾਵੇ, ਇਸਤੇਮਾਲ ਕੀਤਾ ਜਾਵੇ। ਕੀ ਰਿਐਕਸ਼ਨ ਤੁਹਾਡਾ ਇਸ?
ਜਿਵੇਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ, "धर्म हमारा हिंदू अति प्रिय और तुर्कन को दे मार।" मतलब आज गुरु की बाणी जो है वो कम हो गई और इनके फतवे ज्यादा जरूरी हो गए। मैं दोबारा आपकी चैनल पे ईमानदारी से बोलता हूं कि जिस प्रकार से SGPC चल रही है, वो खुले तौर पे खालिस्तानियों को सपोर्ट कर रही है, एक डिवाइड बनाने की कोशिश कर रही है, जबकि ये भूल जाती है कि 70% से ऊपर, 80% के करीब लोग किसी भी गुरुद्वारे में जो जाते हैं वो सिक्खी स्वरूप में नहीं होते।
ਜੀ,
वो लोग हैं जो गुरु साहब को आदर सम्मान देते हैं, चाहे वो सनातनी हो, चाहे वो आप उन्हें हिंदू कह लो, सनातनी कह लो, उनको जैन कह लो, बौद्ध कह लो, लेकिन वो जाते हैं गुरु साहब की श्रद्धा के लिए, क्योंकि गुरु साहब की।
ਤੁਹਾਨੂੰ ਕੀ ਲੱਗਦਾ ਹੈ ਮਲਿਕ ਸਾਹਿਬ, ਜਿਹੜੀ ਭਗਵੇਂ ਰੰਗ ਦੀ ਗੱਲ ਹੋ ਰਹੀ ਹੈ?
और अगर सुनिए मेरी एक मिनट मेरी बात सुनिए।
ਜੀ
2533 बारी भगवान राम का नाम है, 8000 के करीब अलग अलग जगह पे अलग अलग वर्णन है हरि गोविंद भगवानों का नाम अलग अलग तरीके से।
ਜੀ ਜੀ।
क्या हम कल को ये बोलेंगे ये लोग कि जी उसमें से वो सारा भी निकाल के खंडित कर दो गुरु ग्रंथ साहिब जी को?
ਮਲਿਕ ਸਾਹਿਬ, ਇਸ ਵੇਲੇ ਮਲਿਕ ਸਾਹਿਬ, ਇਹ ਗੱਲ ਇਸ ਵੇਲੇ ਜਿਹੜੀ ਰੰਗ ਦੀ ਹੋ ਰਹੀ ਹੈ, ਇਸ ਤੇ ਤੁਹਾਡੇ ਨਾਲ ਸਮਝਣਾ ਚਾਹੁੰਦੇ ਆ ਕਿ ਜਿਹੜਾ ਭਗਵਾਂ ਰੰਗ ਦੀ ਗੱਲ ਹੋ ਰਹੀ ਹੈ ਕਿ ਦੁਵਿਧਾ ਪੈਦਾ ਹੋ ਰਹੀ ਹੈ, ਸ਼੍ਰੋਮਣੀ ਕਮੇਟੀ ਨਹੀਂ ਚਾਹੁੰਦੀ, ਇਸ ਦੇ ਪਿੱਛੇ ਕੀ ਲੱਗਦਾ ਇਸ ਫੈਸਲੇ ਦੇ ਕਾਰਨ?
मतलब इन्होंने ये क्या तमाशा बनाया हुआ है? आप अपनी पॉलिटिक्स, आप क्रिश्चियनिटी में दुविधा नहीं है। दुविधा किसके लिए सब दुविधा किसके लिए? दुविधा उसके लिए है जो अपनी दुकान चलाना चाहता है अलग, क्योंकि गुरु साहब ने तो कभी ये भी नहीं कहा कि अगर तू राम का नाम लेता है तो तू राम का ले, विट्ठल का लेता है विट्ठल बोल, गुरु ग्रंथ साहिब का के लिए वाहेगुरु नाम लेता है वाहेगुरु लो।
ਹੂੰ
और जिसने अल्लाह का नाम लिया उन्होंने उसको बोला तू अल्लाह का नाम ले।
ਹੂੰ
वखरा करना सिक्खी दा काम ही नहीं है।
ਜੀ।
मैं तो ये पूछना चाह रहा हूं कि गोविंद को जो वाहेगुरु चार चार अक्षर से बना ना, हरि विष्णु से, गोविंद से, राम से, मैं ये पूछ रहा हूं आप उसको भी बांट दोगे क्या?
ਤੁਹਾਨੂੰ ਲੱਗਦਾ ਕਿ ਰੰਗ ਜਿਹੜਾ ਏ ਇਸ ਢੰਗ ਦੇ ਨਾਲ ਬਦਲਣਾ ਸਹੀ ਨਹੀਂ?
भाई मेरे को अगर कहीं पे केसरी दस्तार दिख जाती है तो मेरे को ये लगता है कि मेरा गुरु साथ घूम रहा है।
ਜੀ
अगर मेरे को केसरी रंग दिख जाता है कहीं पे तो मेरे को ये लगता है कि किसी ना किसी रूप में मेरा वाहेगुरु मेरे साथ चल रहा है।
ਜੀ।
अगर आज आप वो भी आप मेरे छीनना चाहते हो तो आप यही दिखाते हो कि पन्नू जैसों को SGPC ने क्या खड़ा करा है या और कोई ताकत है। और अगर नहीं है ऐसा तो मैं SGPC वालों से पूछना चाहता हूं कि जो सिख क्रिश्चियन बन जा रहे हैं, आप उनके लिए आपको दर्द नहीं होता, सिक्खी कमजोर होती है, यहां से जहां से और लोग सिक्खी को जुड़ सकते हैं।
ਹੂੰ ਹੂੰ
मैं एक बारी को मेरे मन में ये चल रहा है कि मैं कब इस तरीके से हो सकता है कि शायद मैं भी अमृत चख लूं और पूरे रूप में आऊं, लेकिन मैं आज ये समझना चाहता हूं कि जिस जगह से शुरुआत हुई सिक्खी की वो था पंजाबी खत्रियों के परिवार।
ਜੀ ਜੀ।
सारे गुरु साहिबान पंजाबी खत्री परिवारों में से आए हैं। मैं ये समझना चाहता हूं खत्रियों को आप क्यों छोड़ रहे हो?
ਠੀਕ ਹੈ ਮਲਿਕ ਸਾਹਿਬ, ਪਰ ਜਿਹੜੇ ਸਿੱਖ ਪ੍ਰਚਾਰਕ ਤੇ ਸਿੱਖ ਇਤਿਹਾਸ ਦੀ ਜਦੋਂ ਗੱਲ ਕਰਦੇ ਹਾਂ ਤਾਂ 1699 ਤੋਂ ਬਾਅਦ ਜਦੋਂ ਖਾਲਸਾ ਪੰਥ ਦੀ ਸਾਜਨਾ ਹੋ ਗਈ ਤਾਂ ਚੇਂਜ ਹੋ ਗਿਆ, ਠੀਕ ਹੈ, ਪਾਸਟ ਸੀ ਜੋ ਵੀ ਸੀ।
नहीं जी, गुरु साहब कहां से चेंज हो गए? क्या क्या आप ये बोल दोगे कि 1699 के बाद गुरु साहब बदल गए? सारे गुरु बदल गए, दसों के दस हमारे जो पिता हैं जिनको हम बादशाह मानते हैं, अपने गुरु मानते हैं, अपने परम पिता मानते हैं, गुरु नानक देव जी से गुरु गोविंद सिंह जी तक, क्या वो बदल गए 1699 में?
ਰਮਨ ਜੀ, ਸਾਡੇ ਨਾਲ ਬਣੇ ਰਹੋ। ਸਾਡੇ ਨਾਲ SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਮੌਜੂਦ ਨੇ। ਗਰੇਵਾਲ ਸਾਹਿਬ, ਜੇਕਰ ਕਲੈਰਿਟੀ ਇੱਕ ਵਾਰ ਫੇਰ ਇਸ ਫੈਸਲੇ ਤੇ ਦੇ ਸਕੋ ਤਾਂ ਪਹਿਲਾਂ ਤਾਂ।
ਦੇਖੋ, ਮੈਂ ਪਹਿਲੀ ਗੱਲ ਤਾਂ ਇਹ ਕਹਿਣਾ ਕਿ ਜਿਹੜੇ ਸਾਡੇ ਰਮਨ ਜੀ ਨੇ, ਮੇਰੇ ਬੜੇ ਸਤਿਕਾਰਯੋਗ ਆ, ਬੜੀ ਅੱਛੀ ਗੱਲ ਕਹੀ ਇਹਨਾਂ ਨੇ ਕਿ ਮੈਂ ਵੀ ਅੰਮ੍ਰਿਤ ਛਕਣਾ ਚਾਹੁੰਦਾ। ਬੁਨਿਆਦੀ ਤੌਰ ਤੇ ਕੋਈ ਵੀ ਜਨਮ ਲੈਂਦਾ ਉਹ ਸਿੱਖ ਹੀ ਹੁੰਦਾ ਹੈਗਾ, ਮੈਂ ਇਸ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ। ਦੂਸਰੀ ਗੱਲ, ਇਹਨਾਂ ਨੇ ਕਿਹਾ ਵੀ ਸਾਡੇ ਗੁਰੂ ਬਦਲ ਗਏ। ਕੌਣ ਦੁਨੀਆ 'ਚ ਕੌਣ ਵਿਅਕਤੀ ਆ ਜਿਹੜਾ ਏਡੀ ਏਡੀ ਗੱਲ ਵੀ ਨਹੀਂ ਕਰ ਸਕਦਾ? ਗੁਰੂ ਸਾਹਿਬਾਨ ਨਹੀਂ ਬਦਲ ਸਕਦੇ, ਨਾ ਕੋਈ ਬਦਲ ਸਕਦਾ, ਤੇ ਉਹਨਾਂ ਵਰਗਾ ਕੋਈ ਹੋਰ ਹੈ ਹੀ ਨਹੀਂ ਸੀ ਤੇ ਨਾ ਹੀ ਹੋਏਗਾ। ਸੋ ਦੂਜੀ ਬੇਨਤੀ ਨੂੰ ਇਹ ਕਰ ਦਿੰਦੇ ਆ ਕਿ ਇਹਨਾਂ ਨੇ ਕਿਹਾ ਖੱਤਰੀਆਂ ਦੇ ਵਿੱਚੋਂ ਆਏ, ਬਿਲਕੁਲ ਸਤਿਕਾਰ ਹੈ, ਖੱਤਰੀ ਜਿਹੜਾ ਹੈਗਾ ਸਾਡਾ ਭਾਈਚਾਰਾ, ਉਹਦੇ ਲਈ ਸਤਿਕਾਰ ਹੈ। ਪਰ ਮੈਂ ਦੱਸ ਦਿਆਂ ਰਮਨ ਜੀ, ਮੈਂ ਇਹਦੇ 'ਚ ਕੋਈ ਵਿਵਾਦ ਨਹੀਂ ਪੈਦਾ ਕਰਨਾ ਚਾਹੁੰਦਾ।
ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਹੜਾ ਜਨੇਊ ਬੁਨਿਆਦੀ ਤੌਰ ਤੇ ਹਿੰਦੂ ਵੰਡ ਵਾਸਤੇ ਬੁਨਿਆਦੀ ਤੌਰ ਤੇ ਜਨੇਊ ਜਿਹੜਾ ਪਹਿਨਿਆ ਜਾਂਦਾ ਸੀ, ਗੁਰੂ ਨਾਨਕ ਸਾਹਿਬ ਨੇ ਨਹੀਂ ਪਹਿਨਿਆ। ਪਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਗੁਰੂ ਨਾਨਕ ਸਾਹਿਬ ਨੇ ਹਿੰਦੂ ਮਤ ਨੂੰ ਨਕਾਰਿਆ, ਨਾ ਉਹਨਾਂ ਨੇ ਹਿੰਦੂ ਨੂੰ ਮਾੜਾ ਕਿਹਾ, ਨਾ ਉਹਨੇ ਮੁਸਲਮਾਨ ਨੂੰ ਕਿਹਾ। ਦੂਸਰੇ ਦੇਖੋ ਕਿ ਨੌਵੇਂ ਨਾਨਕ ਨੇ ਉਸੇ ਜਨੇਊ ਨੂੰ ਬਚਾਉਣ ਲਈ ਆਪਣੀ ਸ਼ਹਾਦਤ ਦਿੱਤੀ। ਗੱਲ ਬਹੁਤ ਵੱਡੀ ਆ, ਗੁਰੂਆਂ ਨੂੰ ਕੋਈ ਨਹੀਂ ਬਦਲ ਸਕਦਾ। ਹੁਣ ਆਪਾਂ ਗੱਲ ਕਰੀਏ ਇਸ ਫੈਸਲੇ ਦੀ।
ਜੀ।
ਹੁਣ ਇਹ ਫੈਸਲਾ ਜਿਹੜਾ, ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਤੁਹਾਡੇ ਜਿਹੜੇ ਪੁਰਾਤਨ ਜਿਹੜੇ ਸੰਤ ਰਿਸ਼ੀ, ਉਹਨਾਂ ਨੇ ਕੋਈ ਆਪਣੀ ਕੋਈ ਬਣਾਇਆ ਹੋਊਗਾ, ਸੰਵਿਧਾਨ ਬਣਾਇਆ ਹੋਊਗਾ। ਸਾਡੇ ਤੋਂ ਗਲਤੀਆਂ ਕੁਛ ਹੋਈਆਂ ਕਿ ਜਿਹੜਾ ਸਾਡਾ ਰਹਿਤ ਮਰਜ਼ਾਦਾ, ਉਹ ਰਹਿਤ ਮਰਜ਼ਾਦਾ ਜਿਹੜੀ ਹੈ ਸਮੁੱਚੇ ਪੰਥ ਵੱਲੋਂ ਬਣਾਈ ਗਈ ਅੱਜ ਤੋਂ 40-50 ਸਾਲ ਪਹਿਲਾਂ, ਪਹਿਲੇ ਪੁਰਾਤਨ ਗੱਲਾਂ ਨੂੰ ਲੈ ਕੇ, ਮੈਂ ਅਸਲ ਡੇਟ ਨਹੀਂ ਹੈ ਪਤਾ ਮੈਨੂੰ, ਇਹਦੇ ਨੇੜੇ ਤੇੜੇ ਹੋਏਗੀ।
ਜੀ।
ਉਸ ਰਹਿਤ ਮਰਜ਼ਾਦਾ ਦੇ ਵਿੱਚ ਜਿਵੇਂ ਬਾਣੀਆਂ ਜਾਂ ਅੰਮ੍ਰਿਤ ਸੰਚਾਰ ਹੈ ਜਾਂ ਨਿਸ਼ਾਨ ਜਿਹੜੇ ਆ ਸਾਡੇ ਜਿਹੜੇ ਨਿਸ਼ਾਨ ਕੀ ਨਾ ਤਖਤਾਂ ਦੇ ਉੱਤੇ ਝੂਲਦੇ ਨੇ, ਗੁਰਦੁਆਰਾ ਸਾਹਿਬ ਤੇ ਝੂਲਦੇ ਨੇ, ਉਹਨਾਂ ਨਿਸ਼ਾਨ ਦਾ ਰੰਗ ਕੀ ਹੋਏਗਾ?
ਜੀ।
ਸੋ ਕਿਸੇ ਨੇ ਅੱਜ ਦੇ ਸਮੇਂ 'ਚ ਇਹਨੂੰ ਬਦਲਿਆ ਨਹੀਂ, ਅਸੀਂ ਇਹਦੇ ਬਾਰੇ ਗੌਰ ਨਹੀਂ ਕੀਤੀ, ਕੁਝ ਵਿਵਾਦ ਪੈਦਾ ਹੋਏ ਜਿਹਦੇ ਤੋਂ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੀ ਸਾਡੀ ਪੁਰਾਣੀ ਰਹਿਤ ਮਰਜ਼ਾਦਾ ਵਾ, ਜਿਹੜੀ ਅੱਜ ਵੀ ਲਾਗੂ ਆ, ਇਹ ਅੱਜ ਨਹੀਂ ਕਿਸੇ ਨੇ ਬਣਾਈ, ਨਾ ਸ਼੍ਰੋਮਣੀ ਕਮੇਟੀ ਨੇ ਬਣਾਈ ਆ, ਨਾ ਅਕਾਲੀ ਦਲ ਨੇ ਬਣਾਈ ਆ, ਇਹ ਸਮੁੱਚੇ ਪੰਥ ਨੇ ਬਣਾਈ ਆ। ਉਹਦੇ ਜ਼ਿਕਰ ਹੈ ਕਿ Nishan Sahib ਦਾ ਜਿਹੜਾ ਰੰਗ ਆ ਉਹ ਜਿਹੜਾ ਬਸੰਤੀ ਤੇ
ਸੁਰਮਈ
ਉਹ ਹੋਣਾ ਸੁਰਮਈ, ਉਹ ਹੋਣਾ ਚਾਹੀਦਾ।
ਜੀ
ਸੋ ਸਿੰਘ ਸਾਹਿਬ ਨੂੰ ਲੋਕਾਂ ਨੇ ਕਿਹਾ ਜੀ ਤੁਸੀਂ ਰੰਗ ਬਦਲਤਾ, ਸਿੰਘ ਸਾਹਿਬ ਨੇ ਦੁਬਾਰਾ ਨਵਾਂ ਫੈਸਲਾ ਕੋਈ ਨਹੀਂ ਗਾ। ਉਹਨਾਂ ਨੇ ਕਿਹਾ ਕਿ ਰਹਿਤ ਮਰਜ਼ਾਦਾ ਕੋਈ ਅੱਜ ਦੀ ਨਹੀਂ ਹੈ, ਰਹਿਤ ਮਰਜ਼ਾਦਾ ਜਿਹੜਾ ਰੰਗ ਆ ਉਸ ਰੰਗ ਨੂੰ ਜਿਹੜਾ ਕੀ ਪ੍ਰਵਾਨ ਕੀਤਾ ਜਾਵੇ, ਬੇਲੋੜਾ ਵਿਵਾਦ ਨਾ ਪੈਦਾ ਕੀਤਾ ਜਾਵੇ ਨਾ।
ਜੀ। ਪਰ ਗਰੇਵਾਲ ਸਾਹਿਬ, ਜਿਹੜੀ ਇਹਦੇ ਵਿੱਚ ਇੱਕ ਲਾਈਨ ਆਉਂਦੀ ਹੈ ਕਿ ਇਹ, ਗਰੇਵਾਲ ਸਾਹਿਬ ਇੱਕ ਸਵਾਲ ਲੈ ਲਿਓ ਫਿਰ ਤੁਸੀਂ ਅੱਗੇ ਕੰਟੀਨਿਊ ਕਰਿਓ, ਰਮਨ ਜੀ ਤੋਂ ਵੀ ਮੈਂ ਇਸ ਤੇ ਜਵਾਬ ਜ਼ਰੂਰ ਲਵਾਂਗਾ ਕਿ ਜਿਹੜੀ ਇੱਕ ਲਾਈਨ ਸ਼੍ਰੋਮਣੀ ਕਮੇਟੀ ਦੇ ਵਿੱਚ ਵੱਲੋਂ ਆਈ ਗਿਆ ਹੈ ਕਿ ਭਗਵੇਂ ਕਰਨ ਦਾ ਭੁਲੇਖਾ ਪੈਂਦਾ ਏ
ਮੈਂ ਜਵਾਬ ਦਿਆਂ?
ਨਹੀਂ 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 ਨਹੀਂ, ਮੈਂ ਤੁਹਾਨੂੰ ਹੁਣੇ ਮੈਂ ਤਾਂ ਨਹੀਂ ਨਹੀਂ ਨਹੀਂ, ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ, ਚਲੋ ਦੇਖੋ ਦੇਖੋ ਉਹ ਗੱਲ ਉਹਨਾਂ ਦੀ ਠੀਕ ਆ।
ਕੇਸਰੀ ਰੰਗ ਦੇ ਨਾਲ, ਇਹ ਗੱਲ ਕਿਉਂਕਿ ਇਹ ਰੰਗ ਫਿਰ ਕਿਤੇ ਕਿਤੇ ਹਿੰਦੂ ਰਾਸ਼ਟਰ ਵਾਲੀ ਗੱਲ ਆ ਜਾਂਦੀ ਹੈ ਕਿ ਜਿਹੜੇ ਹਿੰਦੂ ਸੰਗਠਨ ਨੇ ਉਹ ਭਗਵਾ ਰੰਗ ਪ੍ਰਚਲਿਤ ਹੈ ਤੇ ਦੂਜੇ ਪਾਸੇ ਆਪਣਾ ਜਿਹੜਾ ਸਿੱਖ ਧਰਮ ਹੈ ਉਸ ਦੇ ਵਿੱਚ ਕੇਸਰੀ ਨਿਸ਼ਾਨ ਹੈ।
ਹਿੰਦੂ ਨਹੀਂ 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 ਨਹੀਂ, ਹਿੰਦੂ ਰਾਸ਼ਟਰ ਦੀ ਗੱਲ ਤਾਂ ਅੱਜ ਆਉਂਦੀ ਆ, ਆਹ 10 ਸਾਲ ਪਹਿਲਾਂ ਜਾਂ 5 ਸਾਲ ਪਹਿਲਾਂ ਚਲਾਈ ਇਹਨਾਂ ਨੇ।
ਜੀ
ਜਿਹੜੀ ਰਹਿਤ ਮਰਜ਼ਾਦਾ, ਮੈਂ ਫਿਰ ਕਹਿਣਾ ਰਮਨ ਜੀ, ਮੈਂ ਫਿਰ ਕਹਿਣਾ, ਨਾ ਸ਼੍ਰੋਮਣੀ ਕਮੇਟੀ ਦੇ ਕਿਸੇ ਬਿਆਨ ਦੇ ਵਿੱਚ ਆ, ਨਾ ਸ਼੍ਰੋਮਣੀ ਕਮੇਟੀ ਦੇ ਸਰਕੂਲਰ ਵਿੱਚ ਆ ਕਿ ਇਹ ਰੰਗ ਭਗਵੇ ਨਾਲ ਜਾਂ ਉਸ ਨਾਲ ਕੋਈ, ਇਹ ਕੋਈ ਮਸਲਾ ਨਹੀਂ ਹੈਗਾ, ਇਹਨੂੰ ਵਿਵਾਦ ਨਾ ਪੈਦਾ ਕਰੋ।
ਜੀ
ਸਿੱਖਾਂ ਦੀ ਰਹਿਤ ਮਰਜ਼ਾਦਾ ਮੈਂ ਰਮਨ ਜੀ ਨੂੰ ਭੇਜ ਦਿੰਦਾ, ਮੈਨੂੰ ਨੰਬਰ ਦੇਣ ਕਿ ਰਹਿਤ ਮਰਜ਼ਾਦਾ ਕਿਹੜੇ ਸੰਦ ਵਿੱਚ ਛਪੀ ਸੀ, ਅੱਜ ਤੋਂ 50 ਸਾਲ ਪੁਰਾਣੀ ਗੱਲ ਹੈ, ਉਸ ਸਮੇਂ ਉਸ ਰੰਗ ਦੀ ਗੱਲ ਹੈ।
ਠੀਕ ਹੈ ਗਰੇਵਾਲ ਸਾਹਿਬ। ਰਮਨ ਜੀ ਤੁਸੀਂ ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਵਿਜੇ ਭਾਰਦਵਾਜ ਵੀ ਮੌਜੂਦ ਨੇ। ਵਿਜੇ ਭਾਰਦਵਾਜ ਜੀ, ਤੁਸੀਂ ਇੱਕ ਜਿਹੜਾ ਸਰਕੂਲਰ ਜਾਰੀ ਹੋਇਆ ਉਸ ਬਾਰੇ ਸੁਣ ਲਿਆ ਹੋਣਾ ਕਿ Nishan Sahib ਦਾ ਜਿਹੜਾ ਰੰਗ ਹੈ ਉਹ ਹੁਣ ਸੁਰਮਈ ਜਾਂ ਫਿਰ ਬਸੰਤੀ ਹੋਏਗਾ, ਕਿਉਂਕਿ ਕੇਸਰੀ ਰੰਗ ਜਿਹੜਾ ਹੈ ਉਹ ਭਗਵੇ ਰੰਗ ਦੇ ਨਾਲ ਕਿਤੇ ਕਿਤੇ ਮੇਲ ਖਾਂਦਾ ਹੈ, ਦੁਵਿਧਾ ਪੈਦਾ ਹੁੰਦੀ ਹੈ, ਅਜਿਹੀ ਗੱਲ ਜਿਹੜੀ ਹੈ ਉਹ ਗੱਲ ਆਖੀ ਗਈ ਹੈ।
आप जिस व्यक्ति से बात कर रहे हैं उन्होंने आपके कॉल को।
ਵਿਜੇ ਭਾਰਤ ਜੀ।
ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਹੈ।
ਜੀ
SGPC ਦੇ ਆਪਣੇ ਸਿਧਾਂਤ ਹੈ, ਆਪਣੇ ਤਰੀਕੇ ਨਾਲ ਜੋ ਕੁਛ ਉਹਨਾਂ ਨੇ ਰਹਿਤ ਮਰਿਆਦਾ ਦਾ ਕਰਨਾ ਉਹ ਆਪਣੇ ਕਰ।
ਜੀ,
ਜਿਸ ਤਰ੍ਹਾਂ ਦੀ ਇਹਨਾਂ ਦੀ ਇੱਕ ਪ੍ਰਵਿਰਤੀ ਬਣ ਚੁੱਕੀ ਹੋਈ ਹੈ ਕਿ ਆਪਣੇ ਆਪ ਨੂੰ ਮਿਨੋਰਟੀ ਦੱਸਣ ਦੇ ਚੱਕਰ ਦੇ ਵਿੱਚ ਮਿਨੋਰਟੀ ਕਮਿਊਨਿਟੀ ਦੇ ਜਿੰਨੇ ਵੀ ਮਾਨ ਬਿੰਦੂ ਆ ਉਹਦਾ ਬੇਸ ਲਵਾਉਣਾ, ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਕਿਉਂਕਿ ਦੇਖੋ, ਜਿਹੜਾ ਆਪਣਾ ਅਸੀਂ ਜਿਹੜੇ ਹਿੰਦੂ ਸਮਾਜ ਜਿਹੜਾ ਆਪਣੇ ਗੁਰਦੁਆਰੇ ਸਾਹਿਬ ਦੇ ਵਿੱਚ ਦਰਸ਼ਨ ਕਰਨ ਜਾਂਦਾ, ਔਰ ਇਹ ਇਹਨਾਂ ਦਾ ਜਿਹੜਾ ਇੱਕ ਰਵੱਈਆ ਬਣ ਚੁੱਕਾ ਆ ਇਹਨਾਂ ਦੀ ਵਜ੍ਹਾ ਦੇ ਨਾਲ, SGPC ਦੀ ਵਜ੍ਹਾ।
ਤੁਹਾਨੂੰ ਇਤਰਾਜ਼ ਹੈ ਇਸ ਫੈਸਲੇ ਭਾਰਦਵਾਜ?
ਪਰ ਜਿਸ ਤਰੀਕੇ ਨਾਲ ਜੇ ਹਿੰਦੂ ਮਾਨ ਬਿੰਦੂਆਂ ਨੂੰ ਤੋਂ ਅੱਡ ਹੋਣ ਵਾਸਤੇ ਇਦਾਂ ਦੀਆਂ ਗੱਲਾਂ ਕਰਨਗੇ, ਉਹਦਾ ਸਾਨੂੰ ਇਤਰਾਜ਼ ਹੈ।
ਸਾਡੇ ਨਾਲ ਬਣੇ ਰਹੋ।
ਜੇ ਇਹ
ਸਾਡੇ ਨਾਲ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਜੁੜੇ ਨੇ। ਦਾਦੂਵਾਲ ਸਾਹਿਬ, ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਹੁਣ ਗੱਲ ਆਖੀ ਗਈ ਹੈ, ਇੱਕ ਸਰਕੂਲਰ ਜਿਹੜਾ ਇਹ ਜਾਰੀ ਹੋਇਆ Nishan Sahib ਦਾ ਰੰਗ, ਕਿਉਂਕਿ ਬਹੁਤ ਵੱਡਾ ਇਹ ਲੋਕਾਂ ਦੇ ਨਾਲ ਜੁੜਿਆ ਹੋਇਆ ਵੀ ਹੈ, ਸਿੱਖ ਸੰਗਤ ਦੇ ਨਾਲ ਜੁੜੀ ਹੋਈ ਵੀ ਗੱਲ ਹੈ। ਹਰ ਘਰ ਦੇ ਵਿੱਚ ਹਰ ਜਿਹੜਾ Nishan Sahib ਹੈ ਉਸ ਦਾ ਰੰਗ ਵੀ ਪਤਾ ਹੈ, ਹਰ ਗੁਰੂ ਘਰ ਦੇ ਵਿੱਚ ਵੀ ਜਿਹੜਾ Nishan Sahib ਲੱਗਿਆ ਹੁੰਦਾ ਉਸ ਨੂੰ ਲੈ ਕੇ ਜਿਹੜਾ ਫੈਸਲਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਆਇਆ। ਜੀ ਦਾਦੂਵਾਲ ਸਾਹਿਬ, ਦਾਦੂਵਾਲ ਸਾਹਿਬ ਆਵਾਜ਼ ਮਿਲ ਰਹੀ ਹੈ? ਦੁਬਾਰਾ ਸੰਪਰਕ ਕਰਾਂਗੇ। ਦਾਦੂਵਾਲ ਸਾਹਿਬ ਆਵਾਜ਼ ਮਿਲ ਰਹੀ ਹੈ ਜੀ? ਠੀਕ ਹੈ, ਦੁਬਾਰਾ ਤੋਂ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਰਮਨ ਮਲਿਕ ਕੋਲੇ ਚੱਲਦੇ ਹਾਂ। ਰਮਨ ਜੀ, ਜਿਹੜੀ ਵਾਰ-ਵਾਰ ਗੱਲ ਹੋ ਰਹੀ ਹੈ ਕਿ ਸਿੱਖ ਧਰਮ ਇੱਕ ਅੱਡਰਾ ਧਰਮ ਹੈ, ਸ਼੍ਰੋਮਣੀ ਕਮੇਟੀ ਜਾਂ ਸਿੱਖ ਇਤਿਹਾਸਕਾਰ ਜਾਂ ਜਿੰਨੇ ਵੀ ਜਿਹੜੇ ਸਿੱਖ ਵਿਦਵਾਨ ਨੇ ਇਸ ਨੂੰ ਲੈ ਕੇ ਹਮੇਸ਼ਾ ਤੋਂ ਹੀ ਇਹ ਚਰਚਾ ਹੁੰਦੀ ਰਹੀ ਹੈ, ਪਰ ਜਿਹੜੀ ਗੱਲ ਹੁਣ ਇਹ ਡਿਫਰੈਂਸ਼ੀਏਟ ਦੀ ਹੋਈ ਹੈ, ਜਿਹੜਾ ਰੰਗ ਹੈ, ਇਹ ਸਿਰਫ ਇਸੇ ਕਰਕੇ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਜਾਂ ਜਿਹੜੇ ਧਰਮ ਪ੍ਰਚਾਰ ਕਮੇਟੀ ਕਹਿ ਰਹੀ ਹੈ ਕਿ ਉਹ ਕਿਸੇ ਨਾਲ ਰਲਗੱਡ ਨਾ ਹੋਵੇ।
देखिए, मैं उतना बड़ा आलिम फाजिल नहीं हूँ सिक्खी के अंदर जितना हो सकता है कोई और हो, लेकिन जितना मैंने पढ़ा, समझा और अपनाया है गुरबाणी को, जितना मैंने सूरज प्रकाश ग्रंथ को पढ़ा है महाराज को या दसम ग्रंथ को पढ़ा है, मैं उतनी अपनी लिमिटेड नॉलेज से बोल रहा हूँ, क्योंकि गुरु साहब ने भी नौ अपना महीने में उन्होंने बैठ के 9 महीने 9 आगे दिन और 9 घड़ियों में बैठ के दसम पिताजी ने इसका वर्णन दिया था कि गुरबानी के अर्थ निकाले थे और उन्होंने ये बोला था ये अंतिम अर्थ नहीं है, क्योंकि गुरबानी को ऐसे नहीं करा जा सकता, वो बहुत डीप है।
ਜੀ, ਜੀ। ਪਰ ਇਸ ਵੇਲੇ ਰਮਨ ਜੀ, ਰਹਿਤ ਮਰਿਆਦਾ ਦੀ ਗੱਲ ਆ ਰਹੀ ਹੈ ਇਸ ਵੇਲੇ, ਰਹਿਤ ਮਰਿਆਦਾ।
लेकिन मैं ये इतना से चीज पूछना, मैं वही बोलने लगा हूं ना, तो ये जो ठेकेदार बन रखे हैं ना सिक्खी को, एक जो सिक्खी पंथ है, सनातन एक बहुत बड़ा विषय है, उसके अंदर बहुत सारे संप्रदाय हैं, बहुत सारे पंथ हैं, उनमें से एक सिक्खी है। अगर मैं सिक्खी को आज अलग करने की आइडेंटिफाइंग पॉलिटिक्स कर रहा हूं।
ਰਮਨ ਜੀ, ਤੁਹਾਨੂੰ ਰੋਕਣਾ ਪਏਗਾ। ਬਲਜੀਤ ਸਿੰਘ ਦਾਦੂਵਾਲ ਸਾਡੇ ਨਾਲ ਨੇ। ਜਥੇਦਾਰ ਬਲਜੀਤ ਸਿੰਘ ਦਾਦੂਵਾਲ ਸਾਹਿਬ, ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ Nishan Sahib ਦੇ ਰੰਗ ਨੂੰ ਲੈ ਕੇ, ਜੋ ਰੰਗ ਬਸੰਤੀ ਤੇ ਸੁਰਮਈ ਦੀ ਗੱਲ ਹੋ ਰਹੀ ਹੈ ਕਿ ਕੇਸਰੀ ਦਾ ਭਗਵੇਂ ਰੰਗ ਦੇ ਨਾਲ ਭੁਲੇਖਾ ਪੈਂਦਾ ਹੈ? ਜੀ ਜੀ ਜੀ, ਆਵਾਜ਼ ਮਿਲ ਰਹੀ ਹੈ ਤੁਹਾਡੀ ਦਾਦੂਵਾਲ ਸਾਹਿਬ?
ਹੈਲੋ। ਹਾਂ, ਮੈਂ ਸਿਰਫ ਇਹੀ ਕਹਿਣਾ ਚਾਹੁੰਦਾ, ਦੇਖੋ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਜਾਰੀ ਹੋਏ ਆ, ਇਹ ਰਹਿਤ ਮਰਜ਼ਾਦਾ ਦੇ ਵਿੱਚ ਬਹੁਤ ਪਹਿਲਾਂ ਤੋਂ ਦਰਜ ਆ, ਕੋਈ ਨਵੀਂ ਗੱਲ ਨਹੀਂ ਹੈ।
ਜੀ, ਜੀ, ਹੂੰ
ਇਹ ਰਹਿਤ ਮਰਜ਼ਾਦਾ ਦਰਜ ਹੈ, ਲਾਗੂ ਨਹੀਂ ਸੀ। ਅਸੀਂ ਸਗੋਂ ਸਵਾਗਤ ਕਰਦੇ ਹਾਂ ਕਿ ਜੋ ਬਹੁਤ ਪਹਿਲਾਂ ਲਾਗੂ ਹੋਣ ਜਾਣਾ ਚਾਹੀਦਾ ਸੀ ਉਹ ਅੱਜ ਲਾਗੂ ਕੀਤਾ ਜਾ ਰਿਹਾ, ਤੇ ਉਹ ਤਾਂ ਕਰਕੇ ਥੋੜਾ ਕੰਟਰੋਵਰਸੀ ਵੀ ਪੈਦਾ ਹੋ ਰਹੀ ਹੈ ਕਿਉਂਕਿ ਅੱਜ ਦੇ ਹਾਲਾਤ ਇਦਾਂ ਦੇ ਆ।
ਜੀ।
ਪਰ ਇਹ ਜਿਹੜਾ ਹੈ, ਮੈਂ ਸਮਝਦਾ ਕਿ ਜੋ ਲਾਗੂ ਹੋਣ ਵਾਲਾ ਪੰਥ ਦੇ ਅੰਦਰ ਜੋ ਪਹਿਲਾਂ ਧਿਆਨ ਨਹੀਂ ਦਿੱਤਾ ਗਿਆ, ਕਿਉਂਕਿ ਸਾਡੇ ਤਖਤ ਸਾਹਿਬਾਂ ਦੇ ਉੱਤੇ ਜਿਸ ਤਰ੍ਹਾਂ ਸਿਆਸੀ ਜਿਹੜਾ ਸੀਗਾ ਉਹ ਗਲਬਾ ਰਿਹਾ, ਔਰ ਉਸ ਦੇ ਕਾਰਨ ਇਹ ਜਿਹੜੀਆਂ ਚੀਜ਼ਾਂ ਸੀ ਇਹਨਾਂ ਨੂੰ ਇਗਨੋਰ ਕੀਤਾ ਗਿਆ, ਜੋ ਕਿ ਬਹੁਤ ਪਹਿਲਾਂ ਹੀ ਲਾਗੂ ਹੋਣੀਆਂ ਚਾਹੀਦੀਆਂ ਸੀਗੀਆਂ।
ਜੀ।
ਇਹ 'ਚ ਕੋਈ ਨਵਾਂ ਨਹੀਂ ਹੋਇਆ। ਦੇਖੋ ਜੋ ਸਿੱਖਾਂ ਦਾ ਜੋ Nishan Sahib ਦਾ ਰੰਗ ਹੈ ਗੁਰੂ ਘਰ ਦਾ।
ਦਾਦੂਵਾਲ ਸਾਹਿਬ, ਥੋੜਾ ਜਿਹਾ ਸਮਝਣਾ ਚਾਹੁੰਦੇ ਆ ਤੁਸੀਂ, ਕਿਉਂਕਿ ਧਰਮ ਪ੍ਰਚਾਰ ਦੇ ਵਿੱਚ ਵੀ ਬਹੁਤ ਲੰਮਾ ਸਮਾਂ ਕਥਾ ਕੀਰਤਨ ਵੀ ਕਰਦੇ, ਹੁਣ ਵੀ ਤੁਸੀਂ ਜੁੜੇ ਹੋਏ ਹੋ, ਕਿ ਜਿਹੜੀ 1932 ਦੇ ਕਰੀਬ ਰਹਿਤ ਮਰਿਆਦਾ ਦੀ ਗੱਲ ਹੋ ਰਹੀ ਹੈ ਉਸ ਦੇ ਵਿੱਚ ਬਸੰਤੀ ਜਾਂ ਸੁਰਮਈ ਰੰਗ ਦੀ ਹੋ ਰਹੀ ਹੈ, ਪਰ ਫਿਰ ਕੇਸਰੀ ਨਿਸ਼ਾਨ ਕਿਵੇਂ ਪ੍ਰਚਲਿਤ ਹੋ ਗਿਆ?
ਜੀ ਜੀ ਜੀ,
ਹਰ ਢਾਡੀ ਜਥਾ, ਹਰ ਕਵਿਸ਼ਰੀ ਜਥਾ, ਹਰ ਘਰ ਦੇ ਵਿੱਚ ਹਰ ਬੱਚੇ ਬੱਚੇ ਨੂੰ ਕੇਸਰੀ ਨਿਸ਼ਾਨ ਦਾ ਜ਼ਿਆਦਾ ਪਤਾ ਹੈ।
ਇਹੀ ਤਾਂ ਮੈਂ ਕਹਿ ਰਿਹਾ ਨਾ,
ਜੀ
ਸਮੇਂ ਦੇ ਨਾਲ ਨਾ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਪਰੰਪਰਾਵਾਂ ਬਣ ਗਈਆਂ ਜਿਹੜੀਆਂ ਹੈ ਨਹੀਂ ਸੀਗੀਆਂ, ਪਰ ਉਹ ਕਦੋਂ ਹੋਈਆਂ ਉੱਧਰ ਧਿਆਨ ਨਹੀਂ ਦਿੱਤਾ ਗਿਆ।
ਜੀ,
ਜਿਵੇਂ ਹੁਣ SGPC ਨੇ ਪਿਛਲੇ ਸਮੇਂ ਜਥੇਦਾਰਾਂ ਨੇ ਕਿਹਾ ਇੱਕ ਪਿੰਡ ਇੱਕ ਗੁਰਦੁਆਰਾ, ਪਰ ਜਦੋਂ ਗੁਰਦੁਆਰੇ ਬਣਨ ਲੱਗੇ ਸੀ ਉਦੋਂ ਅਸੀਂ ਰੋਕਿਆ ਨਹੀਂ, ਠੀਕ ਹੈ ਨਾ।
ਹੂੰ ਜੀ,
ਬਹੁਤ ਗੱਲਾਂ ਨੇ ਜਿਹੜੀਆਂ ਕਿ ਅਸੋਪਲੇ ਜੇ ਪੰਥ ਦੇ ਵਿੱਚ ਆਈਆਂ ਤੇ ਉਹ ਕਬਜ਼ਾ ਕਰ ਗਈਆਂ ਬਹੁਤ ਸਾਰੀਆਂ ਗੱਲਾਂ ਤੇ ਜਿਹੜੀਆਂ ਨਹੀਂ ਸੀ ਹੋਣੀਆਂ ਚਾਹੀਦੀਆਂ।
ਹੂੰ ਠੀਕ ਹੈ,
ਤੇ ਇਸੇ ਤਰੀਕੇ ਨਾਲ ਇਹ ਜਿਹੜੀ ਰਹਿਤ ਮਰਿਆਦਾ ਦੀ ਜਿਹੜੀ ਗੱਲ ਹੈ, ਜਿਹਦੇ ਤੇ ਕਿਉਂਕਿ ਜਿਹੜੀ ਪੰਥ ਪ੍ਰਵਾਨਿਤ ਗੱਲ ਆ, ਪੰਥ ਸਾਰਾ ਇਸ ਨੂੰ ਪ੍ਰਵਾਨ ਕਰਦਾ ਕਿ ਨੀਲਾ ਜਾਂ ਸੁਰਮਈ ਜਿਹੜਾ ਜਾਂ ਜਿਹੜਾ ਪੀਲਾ ਹੈ ਬਸੰਤੀ ਰੰਗ ਦਾ, ਕਿ ਉਹ Nishan Sahib ਜਿਹੜਾ ਉਹ ਹੋਣਾ ਚਾਹੀਦਾ ਵਾ।
ਹੂੰ
ਸਾਰਿਆਂ ਦੇ ਆਪੋ ਆਪਣੇ ਨਿਸ਼ਾਨ ਨੇ। ਦੇਖੋ ਮਸਜਿਦ ਦਾ ਹਰੇ ਰੰਗ ਦਾ ਹੈ, ਮੰਦਿਰ ਦਾ ਲਾਲ ਰੰਗ ਦਾ ਹੈ ਨਾ। ਇਸੇ ਤਰੀਕਾ ਆਪੋ ਆਪਣੇ
ਪਰ ਹੁਣ ਦਾਦੂਵਾਲ ਸਾਹਿਬ, ਹੁਣ ਅਜਿਹਾ ਲੱਗ ਰਿਹਾ ਹੈ ਕਿ ਜਿਹੜਾ ਭਗਵਾ ਰੰਗ ਦੀ ਜਦੋਂ ਗੱਲ ਹੁੰਦੀ ਹੈ, ਹਿੰਦੂ ਭਾਈਚਾਰੇ ਦੀ ਗੱਲ ਹੁੰਦੀ ਹੈ ਨਾਲ, ਕਿ ਕੇਸਰੀ ਨਿਸ਼ਾਨ ਉਹਦੇ ਵਰਗਾ ਹੈ, ਇਸ ਕਰਕੇ ਚੇਂਜ ਕਰ ਰਹੇ ਹੋ
ਦੇਖੋ ਸਾਡੇ ਭਰਾਵਾਂ ਦਾ ਭਗਵਾ ਰੰਗ ਹੈ ਹਿੰਦੂ ਭਾਈਚਾਰੇ ਦਾ, ਤੇ ਮੁਬਾਰਕ ਹੈ, ਉਹਨਾਂ ਦਾ ਰੰਗ ਆ, ਅਸੀਂ ਕੋਈ ਉਹਦੇ ਖਿਲਾਫ ਥੋੜ੍ਹੀ ਆ ਵੀ ਅਸੀਂ ਕਹਿੰਦੇ ਵੀ ਉਹ ਨਾ ਹੋਵੇ।
ਜੀ,
ਪਰ ਜਿਹੜਾ ਗੁਰਦੁਆਰੇ ਦਾ ਰੰਗ ਹੈ, ਨਹੀਂ ਚੇਂਜ ਥੋੜ੍ਹੀ ਕੀਤਾ ਜਾ ਰਿਹਾ, ਇਹ ਤਾਂ ਜਿਹੜਾ ਹੈਗਾ ਸੀ, ਜਿਹੜਾ ਗਲਤ ਪ੍ਰਚਲਿਤ ਹੋ ਗਿਆ, ਉਹਨੂੰ ਠੀਕ ਕਰਨ ਵਾਸਤੇ ਜਥੇਦਾਰ ਸਾਹਿਬਾਨਾਂ ਨੇ ਕਿਹਾ ਤੇ ਉਹਦਾ ਤਾਂ ਅਸੀਂ ਤਾਂ ਸਵਾਗਤ ਕਰ ਰਹੇ ਹਾਂ।
ਇਸ ਕਰਕੇ ਚੇਂਜ ਕੀਤਾ ਜਾ ਰਿਹਾ ਕਿ ਉਹ ਭਗਵਾ ਹੈ ਤਾਂ ਅਸੀਂ ਚੇਂਜ ਕਰ ਲਈਏ ਆਪਣਾ। ਠੀਕ ਹੈ,
ਹਰੇਕ ਦਾ ਆਪੋ ਆਪਣਾ ਝੰਡਾ ਵਾ, ਨਿਸ਼ਾਨ ਆ, ਆਪੋ ਆਪਣਾ ਰੰਗ ਆ, ਜਿਹੜਾ ਧਰਮ ਦੇ ਵਿੱਚ ਜੋ ਮਰਿਆਦਾ 'ਚ ਦਿੱਤਾ ਗਿਆ, ਸਾਡੇ ਹਿੰਦੂ ਵੀਰਾਂ ਦਾ ਆਪਣਾ, ਮੁਸਲਮਾਨ ਭਰਾਵਾਂ ਦਾ ਆਪਣਾ, ਇਸੇ ਤਰ੍ਹਾਂ ਸਿੱਖ ਪੰਥ ਦਾ ਆਪਣਾ, ਉਹ ਜਿਹੜਾ ਗਲਤ ਪ੍ਰਚਲਿਤ ਹੋ।
ਮਤਲਬ ਕੋਈ ਹਿੰਦੂ ਭਾਈਚਾਰੇ ਕਰਕੇ ਫੈਸਲਾ ਨਹੀਂ ਹੈ ਇਹ, ਕੋਈ ਭਗਵਾ ਕਰਨ ਕਰਕੇ ਨਹੀਂ ਹੈ।
ਨਹੀਂ ਨਹੀਂ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਮੈਂ ਨਹੀਂ ਸਮਝਦਾ, ਨਾ ਹੀ ਇਹਨੂੰ ਇਹੋ ਜਿਹੀ ਕੰਟਰੋਵਰਸੀ 'ਚ ਮੈਂ ਸਮਝਦਾ। ਜਿਹੜੀ ਸਹੀ ਗੱਲ ਆ ਉਹਨੂੰ ਕੰਟਰੋਵਰਸੀ 'ਚ ਨਹੀਂ ਪਾਏ ਜਾਣਾ ਚਾਹੀਦਾ।
ਠੀਕ ਹੈ,
ਜਿਹੜੀ ਗੱਲ ਕੋਈ ਪੱਖਪਾਤ ਦੀ ਹੋਵੇ ਜਾਂ ਕੋਈ ਉਸ, ਉਹ ਫਿਰ ਅਸੀਂ ਕੰਡੈਮ ਕਰ ਦਿੰਦੇ ਹਾਂ, ਪਰ ਜਿਹੜੀ ਸਮੁੱਚੇ ਪੰਥ ਵੱਲੋਂ ਆ ਪ੍ਰਵਾਨਿਤ ਆ ਜੇ ਅੱਜ ਉਹ ਜਥੇਦਾਰ ਸਾਹਿਬਾਨਾਂ ਨੇ ਕਿਹਾ।
ਠੀਕ ਹੈ। ਰਮਨ ਜੀ, ਰਮਨ ਮਲਿਕ ਸਾਡੇ ਨਾਲ ਨੇ, ਬੀਜੇਪੀ ਦੇ ਆਗੂ ਨੇ। ਦਾਦੂਵਾਲ ਸਾਹਿਬ ਬਣੇ ਰਹੋ। ਰਮਨ ਜੀ, ਦਾਦੂਵਾਲ ਸਾਹਿਬ ਦੀ ਤੁਸੀਂ ਗੱਲ ਸੁਣੀ ਹੈ, ਉਹ ਕਹਿ ਰਹੇ ਕਿ ਇਹ ਤਾਂ ਸਾਡਾ ਪਹਿਲਾਂ ਹੀ ਸੀਗਾ, ਹਾਲਾਂਕਿ ਸਮੇਂ ਦੇ ਨਾਲ ਕੇਸਰੀ ਰੰਗ ਪ੍ਰਚਲਿਤ ਹੋ ਗਿਆ, ਇਹ ਕੋਈ ਹਿੰਦੂ ਭਾਈਚਾਰੇ ਕਰਕੇ ਜਾਂ ਭਗਵੇ ਰੰਗ ਕਰਕੇ ਕੋਈ ਫੈਸਲਾ ਨਹੀਂ ਹੈ, ਇਹ ਤਾਂ ਪਹਿਲੇ ਰਹਿਤ ਮਰਿਆਦਾ 'ਚ ਸੀ, ਅਸੀਂ ਲੇਟ ਹੋ ਗਏ ਇਸ ਨੂੰ ਠੀਕ ਕਰਨ ਦੇ ਵਿੱਚ
चलो, मैं उनकी बात को सर माथे लगाता हूँ एक बार डिस्कशन के लिए, लेकिन मैं ये पूछना चाहता हूँ तो क्या अपवित्र हो जाएंगे गुरु साहब का Nishan Sahib जो है वो अपवित्र हो जाएगा अगर केसरी रंग में?
ਜੀ।
उसके अलावा भी कि अगर उसमें हिंदू लिखने की जरूरत क्या थी? आप अपना अगर एक ऑर्डर पास करना था उसमें ये वर्णन क्या करने की जरूरत थी कि हम हिंदुओं से अलग करना चाहते हैं?
कहाँ लिखा है जी, कहाँ लिखा है, कहाँ लिखा है?
दूसरी चीज,
गलत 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 ना, गलत ना बोलो, कहाँ लिखा है?
ये मेरे को जो चैनल ने बताया है वही मैं बता रहा हूँ सर। जो चैनल ने सर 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 जो चैनल ने बताया है मैं वही बता रहा हूँ।
नहीं, चैनल ने बताया, चैनल ने ठीक नहीं बताया, ये गलत आप प्रचार कर रहे हो।
एक बार आप सुनिए, मैंने आपकी बात बड़े प्यार से सुनी, मैंने आपकी बात बड़ी प्यार से सुनी सर।
नहीं फिर मैं इसमें करेक्शन कर रहा हूँ, प्लीज प्लीज करेक्शन कर रहा हूँ, ठीक है।
सर सर ऐसे मत करो सर, मेरे हाथ जोड़ के विनती है, ऐसे मत करो, ऐसे मत।
ਗਰੇਵਾਲ ਸਾਹਿਬ, ਤੁਹਾਨੂੰ ਸਮਾਂ ਦਿੰਦੇ ਹਾਂ ਅਸੀਂ, ਪੂਰਾ ਸਮਾਂ ਮਿਲੇਗਾ ਤੁਹਾਨੂੰ, ਥੋੜਾ ਜਿਹਾ ਰਮਨ ਜੀ ਨੂੰ ਬੋਲਣ ਦਿਓ, ਫਿਰ ਤੁਹਾਡੇ ਕੋਲ ਆਉਂਦਾ। ਤੁਸੀਂ ਪੂਰੀ ਗੱਲ ਰੱਖਿਓ ਆਪਣੀ, ਅਸੀਂ ਵੀ ਕਲੈਰੀਫਿਕੇਸ਼ਨ ਚਾਹੁੰਦੇ ਹਾਂ, ਅਸੀਂ ਚਾਹੁੰਦੇ ਨਹੀਂ ਕਿ ਕੋਈ ਗਲਤ ਗੱਲ ਸਾਡੇ ਚੈਨਲ ਦੁਆਰਾ ਕਿਸੇ ਵੀ ਸਰੋਤੇ ਤੱਕ, ਦਰਸ਼ਕ ਤੱਕ ਪਹੁੰਚੇ, ਇਸੇ ਕਰਕੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਵੱਲੋਂ ਤੁਹਾਨੂੰ ਲਿਆ ਹੈਗਾ।
मैं सिर्फ ये बोलना चाहता हूँ, मेरे को चैनल ने भी यही बताया और यही कोट हुआ था।
ਰਮਨ ਜੀ, ਤੁਸੀਂ ਗੱਲ ਪੂਰੀ ਕਰੋ, ਫਿਰ ਅਸੀਂ ਅੱਗੇ ਗਰੇਵਾਲ ਸਾਹਿਬ ਕੋਲ ਜਾਂਦੇ
हाँ, और मैं वैसे भी आपको बता दूं कि अगर फिर ये रंगों में ही बांटना है तो राधा रानी की जो एक प्रचलित है जी, बरसाना है, उधर है, यहाँ पिछले 2000 साल से 1500 साल से वहां पे पीले रंग का यूज होता है। भगवा बगलामुखी माता में पीला रंग यूज होता है, केसरी जिसको आप बोल रहे हैं, नीला रंग बौद्धों में भी यूज होता है, शनि देव का भी यूज होता है।
से हो रहा है, ऐसे ही काला रंग जो है वो हो रहा है। क्या हम आज उस एक नाम को, इस एक ओमकार को हम रंगों में बांटेंगे?
ਠੀਕ ਹੈ ਰਮਨ ਜੀ, ਸਾਡੇ ਕੋਲ ਸਮਾਂ ਬਹੁਤ ਸੀਮਤ ਹੈ। ਗਰੇਵਾਲ ਸਾਹਿਬ, ਲਾਸਟ ਟਿੱਪਣੀ ਬਿਲਕੁਲ ਥੋੜੇ ਸ਼ਬਦਾਂ 'ਚ।
ਮੈਂ ਬੇਨਤੀ ਕਰਾਂਗਾ ਰਮਨ ਜੀ, ਸਾਡੀ ਭਾਸ਼ਾ ਬਹੁਤ ਅੱਛੀ ਆ, ਧਰਮ ਦੀ ਗੱਲ ਕਰ ਰਹੇ ਆ। ਸਾਡੇ ਗੁਰੂ ਨੇ ਸਮਝਾਇਆ ਕਿ ਧਰਮ ਦਾ ਸਤਿਕਾਰ ਕਰਨਾ, ਗੁਰੂਆਂ ਦਾ ਸਤਿਕਾਰ ਕਰਨਾ, ਪੀਰਾਂ ਪੀਰਾਂ ਦਾ ਸਤਿਕਾਰ ਕਰਨਾ। ਤੁਸੀਂ ਮੈਨੂੰ ਇਹ ਦੱਸੋ ਕਿ ਅਸੀਂ ਕਦੋਂ ਕਿਹਾ ਬਈ ਜਿਹੜੇ ਬਗਲਾਮੁਖੀ ਮਾਤਾ ਦੀ ਗੱਲ ਕਰਦੇ ਨੇ ਜਾਂ ਰਾਧਾ ਦੀ ਗੱਲ ਕਰਦੇ ਨੇ, ਅਸੀਂ ਕਦੋਂ ਕਿਹਾ ਕਿ ਰੰਗ ਗਲਤ ਆ?
ਗਰੇਵਾਲ ਸਾਹਿਬ, ਥੋੜੇ ਸ਼ਬਦਾਂ 'ਚ।
ਇੱਥੇ ਰੰਗ ਜੇ ਕੇਸਰੀ ਦੀ ਗੱਲ ਕਰੀਏ, ਕੇਸਰੀ ਦੀ ਭਗਵਾਂ ਵਿੱਚ ਵੀ ਫਰਕ ਹੈ। ਪਰ ਇਹ ਜਿਵੇਂ ਦਾਦੂਵਾਲ ਸਾਹਿਬ ਨੇ ਜ਼ਿਕਰ ਕੀਤਾ, ਉਹਨੂੰ ਸੁਣ ਲੈਣਾ ਚਾਹੀਦਾ। ਦਾਦੂਵਾਲ ਸਾਹਿਬ ਇਹਨਾਂ ਦੇ ਨਾਲ ਬੜੇ ਪਿਆਰ।